ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ ਤੇਜ਼ ਰਫ਼ਤਾਰ ਚਲਾਣ ਵਾਲੇ ਵਾਹਨਾਂ ਦੇ ਖੱਟੇ ਚਲਾਣ ਪੰਜਾਬ ਟੀਵੀ 24 ਦੀ ਖਾਸ ਰਿਪੋਰਟ ਜੋ ਕਮਿਸ਼ਨਰ ਸਾਹਿਬ ਸਰ ਰஞ்சிਤ ਸਿੰਘ ਜੀ ਢਿਲੋਂ ਦੀਆਂ ਹਦਾਇਤਾਂ ਦੇ ਉੱਤੇ ਅੱਜ ਐਲੀਵੇਟ ਰੋਡ ਦੇ ਉੱਤੇ ਓਵਰ ਸਪੀਡ ਤੇ ਜਿਹੜੇ ਵਿਦਆਊਟ ਹੈਲਮਟ ਜਿਹੜੇ ਚੱਲਦੇ ਨੇ ਉਹਨਾਂ ਦੇ ਉੱਤੇ ਹੈਲੋ ਉਹਨਾਂ ਦਾ ਜਿਹੜਾ ਅਸੀਂ ਜਿਹੜਾ ਨਾਕਾ ਲਾ ਕੇ ਚਲਾ ਰਹੇ ਆ ਇਹ ਲੋਕਾਂ ਦੀ ਭਲਾਈ ਵਾਸਤੇ ਵੀਰ ਕੋ ਜੇ ਓਵਰ ਸਪੀਡ ਚੱਲਦੇ ਆ ਜੇ ਨਹੀਂ ਕੋ ਡਿੱਗ ਕੇਗਾ ਸਿਰ 'ਚ ਸੱਟ ਲੱਗੇਗੀ ਉਹਦਾ ਨੁਕਸਾਨ ਹੋਏਗਾ ਔਰ ਵੇਖੋ ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਦੋਂ ਦੇ ਇਹ ਹੈਲਮਟ ਸੀਟ ਬੈਲਟ ਦੇ ਚਲਾਨ ਹੋਣੇ ਸ਼ੁਰੂ ਹੋ ਰਹੇ ਨੇ ਦੀ ਮੌਤਾਂ ਦੀ ਦਰ ਘਟੀ ਹੈ। ਖਾਸ ਕਰਕੇ ਰੋਡ ਸੇਫਟੀ ਦੇ ਤਹਿਤ ਵਿਦਾਊਟ ਜਿਹੜੇ ਆ ਹੈਲਮਟ ਜਿਹੜੇ ਉਹਨਾਂ ਦੇ ਮੈਕਸਿਮਮ ਚਲਾਨ ਕੀਤੇ ਜਾ ਰਹੇ ਆ। ਅਮਰਸਰ ਸ਼ਹਿਰ ਦੇ ਵਿੱਚ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜਾ ਵੀ ਬੰਦਾ ਸ਼ਹਿਰ ਦੇ ਵਿੱਚ ਵਿਦਾਊਟ ਹੈਲਮਟ ਆਏਗਾ ਉਸ ਦਾ ਚਲਾਨ ਕੀਤਾ ਜਾਏਗਾ। ਸਰ ਜਾਂ ਪੱਕ ਬਣੇਗਾ। ਜਾਂ ਹੈਲਮਟ ਪਾਏਗਾ ਦੋ ਹੀ ਚੀਜ਼ਾਂ ਨੇ ਜਾਂ ਬੰਦਾ ਭੱਗ ਬਨੇਗਾ ਜਾਂ ਹੈਲਮਟ ਪਾਏਗਾ ਇਸ ਮਾਨ ਜੋ ਕਮਿਸ਼ਨਰ ਸਾਹਿਬ ਦੀ ਸਖਤ ਹੈ ਸਰ ਜਿਹੜੇ ਜੋ ਓਵਰ ਸਪੀਡ ਜਾ ਰਹੇ ਨੇ ਉਹਨਾਂ ਦੇ ਕਿੰਦਾ ਇਹਦਾ ਚਲਾਨ ਆ ਕੀ ਕਿੰਨਾ ਵਾਲਾ ਜੁਰਮਾਨਾ ਓਵਰ ਸਪੀਡ ਜਿਹੜੇ ਓਵਰ ਸਪੀਡ ਨੇ ਉਹਨਾਂ ਦਾ ਚਲਾਨ ਜਿਹੜਾ ਆ ਉਹ ਅਸੀਂ ਕਰ ਰਹੇ ਆ ਉਹਨਾਂ ਦਾ ਚਲਾਨ ਜਿਹੜਾ ਕੋਡ ਦਾ ਕਰਦੇ ਉਹ ਕੋਡ ਚ ਭੁਗਤਦੇ ਤੇ ਜਿਹੜਾ ਆਨਲਾਈਨ ਚਲਾਨ ਨੇ ਉਹ ਕਿਹਨਾ ਕਿਹਨਾਂ ਦੇ ਜੁਰਮਾਨਾ ਆਨਲਾਈਨ ਜਾਂ ਸੀਟ ਬਿਲਡਰ ਆ ਜੀ ਮਸ਼ੀਨ ਦੇ ਨਾਲ ਹੀ ਕਰਦੇ ਜਿਹਦੀ ਗੂਗਲ ਪੇਮੈਂਟ ਹੁੰਦੀ ਆ ਵਿਦਆਊਟ ਹੈਲਮਟ ਆ 1000 ਰੁਪਿਆ ਜੁਰਮਾਨਾ ਜੀ ਉਹਦੀ ਅਸੀਂ ਜਿਹੜੀ ਆ Google Payment ਦੇ ਰਾਹੀਂ ਕਰ ਰਹੇ ਆ ਜਿਹੜਾ ਸੀਟ ਪੈਲਟ ਦਾ ਵਾ ਉਹ 500 ਰੁਪਏ ਜੁਰਮਾਨਾ ਜੀ ਉਹਦੀ ਅਸੀਂ ਕਰ ਰਹੇ ਆ ਜੀ ਇਸ ਤਰ੍ਹਾਂ ਜਿਹੜੇ ਜਿਹੜੀਆਂ ਵਕ ਵਰਥ ਨੇ ਜਿਨ੍ਹਾਂ ਦੇ ਵਿੱਚ Google Payment ਦੇ ਜੁਰਮਾਨੇ ਉਹਨਾਂ ਨੇ ਅਸੀਂ ਕਰ ਰਹੇ ਹਾਂ ਤੇ ਕਈਆਂ ਲੋਕਾਂ ਕੋਲ ਜਿਹੜਾ ਦੂਜੀ ਆ ਪੇਮੈਂਟ ਜਾਦਾ ਹੈਵੀ ਹੋਣ ਕਰਕੇ 5000 10000 ਰੁਪਏ ਉਹਦੀ ਜਿਹੜੀ ਆ ਪੇ ਨਾ ਕਰ ਕਰਕੇ ਉਹੋ ਕੋਕੇ Google Payment ਵੀ ਨਹੀਂ ਕਰ ਸਕਦੇ ਉਹਨਾਂ ਦੇ ਫਿਰ ਕੋਟ ਦੇ ਕਰਦਾ ਜਿਹੜੇ ਬੁਲਡ ਪਟਾਕੇ ਵਾਲੇ ਅਜੇ ਵੀ ਟੋਕ ਚਲਾ ਰਹੇ ਨੇ ਉਹਨਾਂ ਦਾ ਕੀ ਬੁਲਡ ਪਟਾਕੇ ਵਾਲਾ ਜਿਹੜਾ ਜੀ ਉਹਨਾਂ ਨੂੰ ਅਸੀਂ ਬਾਉਂਡ ਕਰ ਦਿੰਨੇ ਆ ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਤੇ ਥੈਂਕ ਯੂ